ਸਾਹਮਣੇ ਵੇਖਿਓ ਜਰਾ ਬੈਂਤੀ ਆ ਹਾਂਜੀ ਸਰ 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 ਤੁਸੀਂ ਨਲੀ ਕੋਈ ਗੱਲ ਹਾਂਜੀ ਸਰ ਇੱਕ ਸਾਡੇ ਹੁਣੇ ਰੀਸੈਂਟਲੀ ਕੈਂਟਾਖਪੇਲੋਂ ਇੱਕ ਚਮਰੰਗ ਰੋਡ ਤੇ ਇੱਕ ਇਨਸੀਡੈਂਟ ਹੋਇਆ ਉਹ ਇਨਸੀਡੈਂਟ ਇਦਾਂ ਹੈ ਕਿ ਇੱਕ ਜੀਐਸਈ ਮੋਟਰ ਦੇ ਵਰਕਰ ਸੀਗੇ ਉਹ ਲੰਚ ਕਰਨ ਲਈ ਜਾ ਰਹੇ ਸੀ ਉਹਦੇ ਸਾਹਮਣੇ ਦੀ ਇੱਕ ਟੀ ਪੁਆਇੰਟ ਤੇ ਇੱਕ ਮੁੰਡਾ ਐਕਟਿਵ ਹਟਾ ਹੁੰਦਾ ਜੋ ਕਿ ਇੱਕ ਸਟੂਡੈਂਟ ਦੀ ਵਰਦੀ ਪਾਈ ਹੋਈ ਹੈ ਤੇ ਉਹ ਆਪਸ ਦੇ ਵਿੱਚ ਥੋੜਾ ਜਿਹਾ ਟੈਸ ਦੇ ਵਿੱਚ ਆ ਜਾਂਦੇ ਨੇ ਨੰਗੇ ਨੂੰ ਲੈ ਕੇ ਜਦੋਂ ਟੈਸ ਦੇ ਵਿੱਚ ਆਉਂਦੇ ਨੇ ਤੇ ਜਿਹੜਾ ਸਟੂਡੈਂਟ ਸੀਗਾ ਉਹ ਕਿਸੇ ਨੂੰ ਫੋਨ ਕਰਦਾ ਫੋਨ ਕਰਦਾ ਤੇ ਉੱਥੋਂ ਦੋ ਮੁੰਡੇ ਬਾਅਦ ਚ ਥੋੜੀ ਦੇਰ ਬਾਅਦ ਹੀ ਆ ਜਾਂਦੇ ਨੇ ਉਹ ਥੋੜਾ ਤੁਤੂ ਮਾਮਾ ਦੇ ਵਿੱਚ ਹੁੰਦੇ ਨੇ ਇਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਕਿ ਇੱਕ ਮੁੰਡੇ ਦੇ ਸਿਰ ਦੇ ਵਿੱਚ ਘੜਾ ਵੀ ਵਜਾ ਹੈਗਾ ਤੇ ਇੱਕ ਉਸੇ ਮੁੰਡੇ ਨੇ ਜਿਹਨੇ ਘੜਾ ਮਾਰਿਆ ਉਸੇ ਨੇ ਹੀ ਇੱਕ ਵੈਪਨ ਉਹਦੇ ਫਾਇਰ ਉਹਦੇ ਪੈਰ ਦੇ ਵਿੱਚ ਕੀਤਾ ਹੈਗਾ ਅਸੀਂ ਕਾਫੀ ਹੱਦ ਤੱਕ ਲਾਗੇ ਪਹੁੰਚ ਗਏ ਹਾਂ ਜਿਨ੍ਹਾਂ ਨੇ ਇਹ ਇਨਸੀਡੈਂਟ ਨੂੰ ਇਨਜਾਮ ਦਿੱਤਾ ਤੁਹਾਨੂੰ ਸ਼ਾਮ ਤੱਕ ਅਸੀਂ ਰਿਜ਼ਲਟ ਦੇ ਦਵਾਂਗੇ ਮੈਂ ਸਿਰਫ ਇਹ ਇਨਫੋਰਮੇਸ਼ਨ ਤੁਹਾਨੂੰ ਦੇਣਾ ਚਾਹੁੰਦਾ ਸੀ ਚਲੋ ਚੱਕੀ ਅੱਜ ਸਾਰਾ ਬੈਟਰ ਕਿਰਾ ਦੇ ਪ੍ਰੈਸ ਕਾਟ ਇਹ ਸਾਡੇ 12 ਦੇ 13 ਦੀ ਰਾਤ ਨੂੰ ਇੱਕ ਸਨੇਚਿੰਗ ਹੋਈ ਸੀ 100 ਫੁੱਟ ਰੋਡ ਤੇ ਇੱਕ ਮੁੰਡਾ ਬਾਈ ਵਾਕ ਜਾ ਰਿਹਾ ਸੀਗਾ ਤੇ ਪਿੱਛੋਂ ਦੋ ਮੁੰਡੇ ਮੋਟਰਸਾਈਕਲ ਤੇ ਆਉਂਦੇ ਨੇ ਸਪਲੈਂਡਰ ਮੋਟਰਸਾਈਕਲ ਤੇ ਤੇ ਦਾ ਫੋਨ ਸਨੈਚ ਕਰਕੇ ਲੈ ਜਾਂਦੇ ਨੇ ਜਦੋਂ ਸਾਡੇ ਇਨਫੋਰਮੇਸ਼ਨ ਮਿਲਦੀ ਆ ਐਸ ਐਚ ਓ ਬੀ ਡਿਵੀਜ਼ਨ ਸੁਖਵੀਰ ਸਿੰਘ ਜੀ ਨੂੰ ਤੇ ਮਾਨਯੋਗ ਕਮਿਸ਼ਨਰ ਆਫ ਪੁਲਿਸ ਅਮਰਸਰ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਟੀਮ ਗਠਿਤ ਕਰਦੇ ਤੇ ਉਹਨਾਂ ਨੇ ਤੁਰੰਤ ਹੀ ਕੰਮ ਕਰਦੇ ਹੋਏ ਅਸੀਂ ਦੋਵੇਂ ਜਾਣੇ ਆਇਡੈਂਟੀਫਾਈ ਕਰ ਲਏ ਨੇ ਅਸੀਂ ਜਦੋਂ ਇਹਨਾਂ ਨੂੰ ਐਪਰੀਹੈਂਡ ਕਰਦੇ ਨੇ ਇੱਕ ਦਾ ਮੁੰਡੇ ਦਾ ਨਾਮ ਸਿਮਰਨ ਜੀ ਦਾ ਦੂਜੇ ਦਾ ਨਾਮ ਹੈਗਾ ਸ਼ੁਭਪ੍ਰੀਤ ਦੋਵੇਂ ਮਕਬੂਲ ਬਰਾਦਰ ਹਨ ਵਾਰੀ ਨੇ ਦੋਵੇਂ ਐਡਕਟਰ ਨੇ ਅਸੀਂ ਇਹਨਾਂ ਦੇ ਪਾਸੋਂ ਇੱਕ ਜਿਹੜਾ ਸਨੈਚਡ ਮੋਬਾਈਲ ਫੋਨ ਆ ਉਹ ਵੀ ਰਿਕਵਰ ਕਰ ਲਿਆ ਹੈਗਾ ਇੱਕ ਅਸੀਂ ਬਾਈਕ ਰਿਕਵਰ ਕੀਤਾ ਹੈ ਉਹਦੀ ਵੀ ਪੁਸ਼ਟੀ ਨਹੀਂ ਕਰ ਸਕਦੇ ਕਿ ਬਾਈਕ ਕਿੱਨਾ ਜਾਏ ਜਾਂ ਕੋਈ ਫਰਾਡ ਹੋਵੇ ਉਹ ਫਰਦਰ ਅਸੀਂ ਰਿਮਾਂਡ ਇੱਕ ਹਾਸਲ ਕੀਤਾ ਹੋਇਆ ਹੈ ਇਹਨਾਂ ਦਾ ਤੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਊਗੀ ਤੰਦ ਦੱਸਿਆ ਜਾਵੇ ਸਰ ਇਹਨਾਂ ਦੇ ਇਹਦੀ ਨਦੀ ਘਾਟ ਹੈ ਨਸ਼ਾ ਤਾਂ ਵੀ ਇਹਨਾਂ ਦਾ ਕਾਹਨਾ ਚੜੀ ਨੇ ਉਹ ਲੈ ਚੜੀ ਕਰਕੇ ਸਾਰਾ ਕੁਝ ਕਰੀਵਾ ਦਿੱਤਾ ਜੀ ਦੇਖੋ ਜੀ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਾਰਟ ਆਫ ਇਨਵੈਸਟੀਗੇਸ਼ਨ ਆ ਜੋ ਵੀ ਡਿਸਕਲੋਜ਼ ਹੋਊਗਾ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਜੀ ਸਰ ਪਿਛਲੀ ਕੋ ਬੈਕਗਰਾਉਂਡ ਦੇ ਵਿੱਚ ਇਹ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਡੂਰਿੰਗ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਨਹੀਂ ਸੀ ਸਨੈਚ ਦੀ ਵੀਡੀਓ ਕਰਦੇ ਦੇਸੀ ਇਹਨਾਂ ਦੀ ਹੈ ਹਾਂਜੀ ਉਹ ਤੁਹਾਨੂੰ ਇੰਸਪੈਕਟਰ ਸਾਹਿਬ ਤੁਹਾਨੂੰ ਜ਼ਰੂਰ ਦੇਣਗੇ ਸਨੈਚ ਦੀ ਵੀਡੀਓ ਜੋ ਸਾਹਮਣੇ ਆਈ ਹੈ ਤੁਹਾਨੂੰ ਦਿਖਾ ਦੇਣਗੇ ਥੈਂਕ ਯੂ